ਕਿ ਮੇਰੇ ਨਾਲ ਸਰ ਹੋਣੀਂ ਨੇ, ਜਿਨ੍ਹਾਂ ਨੇ, ਮੈਂ ਸਕੂਟਰ ਦੇ ਉੱਤੇ ਜਾ ਰਿਹਾ ਸੀ ਔਰ ਦੋਨੇ ਹਸਬੈਂਡ ਵਾਈਫ ਆਪਣਾ ਪਰਿਵਾਰ ਨਾਲ ਜਾ ਰਹੇ ਸੀ ਔਰ ਪੂਰਾ ਲੀਗਲੀ ਤੌਰ ਤੇ ਉਹਨਾਂ ਨੇ ਇਹ ਹੈਲਮਟ ਪਾਇਆ ਹੋਇਆ ਔਰ ਹੈਲਮਟ ਵੀ ਇੰਨਾ ਵਧੀਆ ਔਰ ਇੰਨਾ ਮਜ਼ਬੂਤ ਪਾਇਆ ਵਾ ਕਿ ਮੈਂ ਉਹਦੇ ਬਾਰੇ ਕੋਈ ਦੱਸ ਨਹੀਂ ਸਕਦਾ, ਬਹੁਤ ਹੀ ਵਧੀਆ। ਉਧਰ ਸਾਡੀ ਭੈਣ ਨੇ, ਉਹਨੇ ਵੀ ਹੈਲਮਟ ਪਾਇਆ, ਜਿਹਨਾਂ ਨੂੰ ਕੋਈ ਇਤਰਾਜ਼ ਨਹੀਂਗਾ, ਕੋਈ ਇਤਰਾਜ਼ਬਾਜ਼ੀ ਨਹੀਂ ਕਿਸੇ ਦੀ। ਹੈਲਮਟ ਵੀ ਬਹੁਤ ਹੀ ਸਟਰੋਂਗ, ਬਹੁਤ ਵਧੀਆ ਔਰ ਬਹੁਤ ਸਟਰੋਂਗ। ਲੋਕ ਕਹਿੰਦੇ ਨੇ ਕਿ ਜਿਹੜਾ ਪਿੱਛੇ ਬੈਠਦਾ ਵਾ, ਉਹ ਹੈਲਮਟ ਪਾਉਂਦਾ ਕਿ ਨਹੀਂ ਪਾਉਂਦਾ, ਉਹਦੇ ਵਾਸਤੇ ਅਲਾਊਡ ਹੀ ਨਹੀਂ, ਕਿਉਂਕਿ ਉਹ 'ਚ ਜਾਨ ਨਹੀਂ ਹੈਗੀ। ਇਸ ਕਰਕੇ ਜਿਹੜੇ ਹੈਲਮਟ ਪਾਉਣਾ ਵਾ, ਇਹ ਦੇਖੋ ਮੇਰੀ ਭੈਣ ਵੱਲੋਂ, ਇਹਨੇ ਵੀ ਹੈਲਮਟ ਪਾਇਆ ਹੋਇਆ ਔਰ ਕਿੰਨਾ ਵਧੀਆ ਆਪਣੇ ਆਪ ਨੂੰ ਸੇਫ ਕਰਕੇ ਚੱਲ ਰਹੇ ਨੇ। ਇਹ ਬਹੁਤ ਜ਼ਰੂਰੀ ਆ, ਆਪਾਂ ਨੂੰ ਅਵੇਅਰ ਹੋਣਾ ਪਏਗਾ, ਪੰਜਾਬੀਆਂ ਨੂੰ ਅਵੇਅਰ ਹੋਣਾ ਪਊਗਾ ਕਿ ਇਹ ਜਿਹੜੀਆਂ ਚੀਜ਼ਾਂ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ। ਜਦੋਂ ਵੀ ਕੋਈ ਕਿਤੇ ਅਣਸੁਖਾਵੀਂ ਘਟਨਾ ਹੁੰਦੀ ਹੈ, ਇਹ ਸਾਨੂੰ ਬਚਾਅ ਕਰਦੀ ਆ। ਔਰ ਮੈਂ ਬਹੁਤ ਐਪਰੀਸ਼ੀਏਟ ਕਰਦਾ ਇਹਨਾਂ ਨੂੰ, welcome, ਜਿਹੜੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਆਪਣਾ ਹੈਲਮਟ ਪਾ ਕੇ ਆਪਣਾ ਸਫ਼ਰ ਕਰ ਰਹੇ ਨੇ ਔਰ ਬਾਜ਼ਾਰ ਅੰਦਰ ਕਰ ਰਹੇ ਆ। ਇਹਦੇ ਵਿੱਚ ਕੋਈ ਘਟਨਾ ਨਹੀਂ ਹੈਗੀ ਕਿ ਮੈਡਮ ਕਹੇ ਕਿ ਮੈਂ ਹੈਲਮਟ ਪਾਉਂਦਾ ਬੁਰਾ ਲੱਗਦੀ ਆ। ਨਾ, ਮੈਨੂੰ ਤਾਂ ਸਾਨੂੰ ਬਹੁਤ ਵਧੀਆ ਲੱਗਾ। ਮੈਂ ਤਾਂ ਇਹਨਾਂ ਨੂੰ ਸਲੂਟ ਕਰਦਾ ਕਿ ਇਹਨਾਂ ਨੇ ਹੈਲਮਟ ਪਾ ਕੇ ਆਪਣਾ ਸਫ਼ਰ ਕਰਦੇ ਨੇ।
ਹਰਿਆਣੇ ਤੋਂ ਆਏ
ਔਰ ਸਾਰਿਆਂ ਨੂੰ ਬੇਨਤੀ ਕਰਦਾ, ਇਹਨਾਂ ਨੂੰ ਵੇਖ ਕੇ ਚੱਲੋ, ਇਹਨਾਂ ਨੂੰ ਵੇਖੋ ਔਰ ਆਪਣੇ ਹੈਲਮਟ ਪਾਇਆ ਕਰੋ ਤੇ ਆਪਣੇ ਆਪ ਨੂੰ ਸੇਫ ਰੱਖੋ। ਧੰਨਵਾਦ।